ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰਾਂ ਨੇ ਅੱਜ ਦੇ ਇਸ ਚਾਚਰੀ ਛੰਦ ਵਿੱਚ ਜੋ ਬਖਸ਼ਿਸ਼ ਕੀਤੀ ਹੈ, ਭਾਵਾਂ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਸ਼ਬਦਾਵਲੀ ਜਿਹੜੀ ਹੈ ਉਹ ਦੁਹਰਾਓ ਵਿੱਚ ਹੈ, ਜਾਂ ਇਉਂ ਕਹਿ ਲਈਏ ਵਾਰ-ਵਾਰ ਉਸ ਸ਼ਬਦਾਂ ਦਾ, ਉਹਨਾਂ ਸ਼ਬਦਾਂ ਦਾ ਸਤਿਗੁਰੂ ਜ਼ਿਕਰ ਕਰ ਰਹੇ ਹਨ। ਇਹ ਜਿਹੜਾ ਅੰਮ੍ਰਿਤ ਬਚਨ ਹੈ, ਆਰੰਭਤਾ ਹੈ ਚਾਚਰੀ ਛੰਦ ਤੋਂ। ਅਭੰਗ ਹੈ, ਲਫ਼ਜ਼ੀ ਅਰਥ, ਭੰਗ ਦਾ ਅਰਥ ਹੈ ਜਿਹੜਾ ਨਾਸ ਹੋ ਜਾਏ, ਅਭੰਗ ਹੈ ਦਾ ਅਰਥ ਹੈ ਹੇ ਪ੍ਰਭੂ ਤੂੰ ਨਾਸ ਰਹਿਤ ਹੈ। ਅਨੰਗ ਹੈ, ਇਹ ਪਾਠ ਅਸੀਂ ਇਸ ਤਰ੍ਹਾਂ ਕਰਾਂਗੇ, ਜਿਹੜਾ ਟਿੱਪੀ ਉੱਤੇ ਲਾਗੀਏ, ਉਂਝ ਵੈਸੇ ਜਿਹੜਾ ਅਭੰਗ ਹੈ ਉਹ ਐੜਾ ਅਗੇਤਰ ਲਾ ਕੇ ਤੇ ਪਲੱਸ ਭੰਗ, ਇਹ ਜਿਹੜਾ ਅਨੰਗ ਹੈ ਇਹਦਾ ਪਾਠ ਹੋਵੇਗਾ ਐੜਾ ਨੰਨਾ ਤੇ ਪਲੱਸ ਅੰਗ ਜਮਾ ਅੰਗ, ਅਨ ਅਨ ਅੰਗ। ਇਹਦਾ ਅਰਥ ਹੋ ਜਾਏਗਾ ਕਿ ਜਿਹੜਾ ਅੰਗਾਂ ਤੋਂ ਰਹਿਤ ਹੈ। ਅਭੰਗ ਹੈ, ਆਪ ਜੀ ਦਾ ਕਦੀ ਖਾਤਮਾ ਨਹੀਂ ਹੋਣਾ, ਤੇ ਅਨੰਗ ਹੈ, ਆਪ ਜੀ ਦਾ ਕੋਈ ਸਰੀਰ ਜੋ ਹੈ ਉਹ ਨਾਸ ਨਾਸ ਤਾਂ ਹੋਵੇਗਾ ਜੇ ਸਰੀਰ ਵਜੂਦ ਹੋਵੇ। ਅਭੇਖ ਹੈ, ਆਪ ਜੀ ਦਾ ਕੋਈ ਲਿਬਾਸ ਨਹੀਂ, ਕੋਈ ਭੇਖ ਨਹੀਂ। ਅਲੇਖ ਹੈ, ਲੇਖ ਦਾ ਅਰਥ ਆਪਾਂ ਉਸ ਦਿਨ ਵੀ ਕੀਤਾ ਸੀ ਵੀ ਲੇਖ ਦਾ ਅਰਥ ਕਿਸੇ ਦਾ ਚਿੱਤਰ ਬਣਾਉਣਾ, ਉਹਨੂੰ ਉਲੀਕਣਾ ਕਹਿ ਲੋ। ਅਲੇਖ ਹੈ, ਇਹਦਾ ਜਿਵੇਂ ਸਕੈਚ ਨਹੀਂ ਕਰਦੇ ਜੀ ਬਣਾ ਕੇ ਲਕੀਰਾਂ, ਇਹ ਉਹ ਸ਼ਬਦ ਸ ਅਰਥ ਇਹ ਨੇ ਅਲੇਖ ਹੈ। ਯਾਦ ਰੱਖਿਓ, ਉਸ ਵਕਤ ਵੀ ਗੁਰੂ ਕਾਲ ਵਿੱਚ ਵੀ ਇਸ ਤਰ੍ਹਾਂ ਜਿਹੜੀਆਂ ਲੀਕਾਂ ਮਾਰ ਕੇ ਤਸਵੀਰਾਂ ਬਣਦੀਆਂ ਰਹੀਆਂ ਨੇ। ਸ਼ਾਇਦ ਆਪ ਨੂੰ ਪਤਾ ਹੋਣਾ, ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਬਣਾਈ ਸੀ ਬੰਗਾਲ ਦੀ ਧਰਤੀ ਤੇ, ਭਲਾਈ ਭਾਈ ਬੁਲਾਕੀ ਦਾਸ ਦੀ ਮਾਂ ਬਜ਼ੁਰਗ ਸੀ। ਉਹ ਜਿਹੜਾ ਮੁਸੱਵਰ ਆਇਆ ਉਹ ਇੱਥੋਂ ਤੱਕ ਦਾ ਬਣਾ ਸਕਿਆ ਸੀ। ਇਤਿਹਾਸ ਕਹਿੰਦਾ ਉਹ ਗੁਰਦੇਵ ਦਾ ਫੇਸ ਨਹੀਂ ਬਣਾ ਸਕਿਆ ਮਹਾਰਾਜ ਜੀ। ਫਿਰ ਸਤਿਗੁਰਾਂ ਨੇ ਆਪ ਬੁਰਸ਼ ਨਾਲ ਕੀਤਾ। ਮੇਰੀ ਫਿਰ ਬੇਨਤੀ ਹੈ, ਉਸ ਵਕਤ ਤੇ ਚਿੱਤਰ ਜਿਵੇਂ ਆਪਾਂ ਲਕੀਰਾਂ ਖਿੱਚਨੇ, ਮੈਂ ਕਿਹਾ ਸਕੈਚ ਹੈ ਜਿਵੇਂ, ਅਲੇਖ ਹੈ, ਕੋਈ ਵੀ ਬੰਦਾ ਤੁਹਾਡਾ ਲਕੀਰਾਂ ਪਾ ਕੇ ਚਿੱਤਰ ਨਹੀਂ ਬਣਾ ਸਕਦਾ।
ਅਭਰਮ ਹੈ, ਆਪ ਜੀ ਨੂੰ ਕੋਈ ਭਰਮ ਭੁਲੇਖਾ ਨਹੀਂ ਪੈ ਸਕਦਾ। ਇਹ ਫਿਰ ਬੇਨਤੀ ਸੁਣੋ, ਭੁਲੇਖਾ ਪੈਣਾ, ਬੰਦਾ ਜਿਤਨਾ ਮਰਜ਼ੀ ਸਿਆਣਾ ਹੋਵੇ, ਜ਼ਿੰਦਗੀ ਵਿੱਚ ਕਈ ਵਾਰੀ ਭੁਲੇਖੇ ਵਿੱਚ ਵਿਚਾਰਾ ਠੱਗਿਆ ਜਾਂਦਾ ਹੈ ਤੇ ਫਿਰ ਬਾਅਦ ਵਿੱਚ ਕਹਿੰਦਾ ਮੈਨੂੰ ਤੇ ਪਤਾ ਹੀ ਨਹੀਂ ਸੀ। ਜਿਵੇਂ ਕਿਸੇ ਪਾਠ ਕਰਨੇ ਆ, ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਤਾ ਸੰਗ। ਇਹ ਦੋ ਸ਼ਬਦ ਨੇ ਜੀ, ਕੀਆ ਤੇ ਕੀਤਾ। ਇਹਦਾ ਮਤਲਬ ਭੁਲੇਖਾ ਪੈ ਗਿਆ ਨਾ। ਵਾਹਿਗੁਰੂ ਨੂੰ ਇਹੋ ਜਿਹੇ ਭੁਲੇਖੇ ਨਹੀਂ ਪੈਂਦੇ। ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੜਾ ਤਾਂ ਜਨਮ ਨਾ ਭੇੜੀ ਅੰਗ। ਜੇ ਮੈਨੂੰ ਪਤਾ ਹੁੰਦਾ ਵੀ ਇਹ ਬਗਲਾ ਹੈ, ਹੁਣ ਜੇ ਮੈਨੂੰ ਪਤਾ ਹੁੰਦਾ ਇਹ ਭੁਲੇਖਾ ਹੈ। ਫਿਰ ਮੈਂ ਬੇਨਤੀ ਕਰਾਂਗਾ, ਅਭਰਮ ਦਰ ਤੇ ਜਿਹਨੂੰ ਕੋਈ ਭੁਲੇਖਾ ਨਹੀਂ ਪੈਂਦਾ। ਅਕਰਮ ਹੈ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਹਾਨੂੰ ਚੋਖੀਆਂ ਰਸਮਾਂ ਦੀ ਕਰਮ ਕਾਂਡਾਂ ਦੀ ਕੋਈ ਲੋੜ ਨਹੀਂ, ਕਰਮਾਂ ਨਾਲ ਨਹੀਂ ਤੂੰ ਵਸ ਆਉਂਦਾ। ਫਿਰ ਬੇਨਤੀ ਸੁਣਿਓ, ਇਹ ਮਨ ਚ ਆਵੇਗਾ ਜੀ ਕਰਮਾਂ ਨਾਲ। ਇੱਕ ਪਾਠ ਹੈ, ਨਾ ਤੂੰ ਆਵੈਂ ਵਸ ਬਹੁਤ ਘਿਣਾਵਣੇ, ਨਾ ਤੂੰ ਆਵੈਂ ਵਸ ਵੇਦ ਪੜਾਵਣੇ, ਇਹ ਕਰਮ ਹੀ ਹੈ ਨਾ। ਨਾ ਤੂੰ ਆਵੈਂ ਵਸ ਤੀਰਥ ਨਹਾਈਐ, ਨਾ ਤੂੰ ਆਵਹਿ ਵਸ ਧਰਤੀ ਧਾਈਐ, ਨਾ ਤੂੰ ਆਵਹਿ ਵਸ ਕਿਤੈ ਸਿਆਣਪੈ, ਨਾ ਤੂੰ ਆਵਹਿ ਵਸ ਆਵਹਿ ਵਸ ਬਹੁਤਾ ਦਾਨ ਦੇ। ਹੁਣ ਆਹ ਸਾਰੇ ਅਕਰਮ ਹੋ ਗਿਆ ਨਾ ਜੀ। ਅੱਗੇ ਮਹਾਰਾਜ ਬਚਨ ਕਰਦੇ ਆ, ਸਭ ਕੋ ਤੇਰਾ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਅਕਰਮ ਦਾ ਅਰਥ ਹੈ ਤੁਸੀਂ ਕਰਮ ਨਾਲ ਜਿਹਨੂੰ ਵਸ ਨਹੀਂ ਕਰ ਸਕਦੇ। ਅੱਗੇ ਸ਼ਬਦ ਜੀ ਅਨਾਦ ਹੈ, ਇਹ ਸਤਿਗੁਰਾਂ ਨੇ ਇੱਕ ਸ਼ਬਦ ਵਰਤਿਆ ਹੈ ਅਨ ਆਦ। ਫਿਰ ਅਰਜ਼ ਸੁਣਿਓ, ਪਹਿਲਾਂ ਵੇਖੋ ਐੜਾ ਅਗੇਤਰ ਲੱਗਾ ਅਭੰਗ। ਹੁਣ ਇਹ ਕੱਲਾ ਐੜਾ ਅਰਥ ਨਹੀਂ ਕਰੇਗਾ, ਐੜਾ ਤੇ ਨੰਨਾ ਜਿਹਨੂੰ ਪੂਰਾ ਸ਼ਬਦ ਲਿਖਾਂਗੇ, ਪਲੱਸ ਜਮਾ ਐੜਾ ਕੰਨਾ ਦੱਦੇ ਸਿਹਾਰੀ ਅਨ ਆਦ। ਇਹਦਾ ਅਰਥ ਹੈ ਕਿ ਆਦ ਤੋਂ ਰਹਿਤ, ਜਿਸ ਦਾ ਕੋਈ ਆਦ ਨਾ ਹੋਵੇ। ਇਹਦਾ ਅਰਥ ਅਨਾਦ ਦਾ ਅਰਥ ਆਪਾਂ ਅੰਨ ਦੂਜਾ ਨਹੀਂ ਕਰ ਲੈਣਾ। ਅੱਗੇ ਹੈ ਜੁਗਾਦ ਹੈ, ਜੁਗ ਦਾ ਅਰਥ ਹੈ ਸਮਾਂ, ਜੁਗ ਆਦ। ਫਿਰ ਬੇਨਤੀ, ਤੁਸੀਂ ਸਮੇਂ ਤੋਂ ਪਹਿਲਾਂ ਵੀ ਸੋ। ਆ ਸਮਾਂ ਤਾਂ ਸਾਡੇ ਤੇ ਲਾਗੂ ਹੋ ਰਿਹਾ ਨਾ ਜੀ। ਸਮੇਂ ਦੇ ਅੱਜ ਕੱਲ੍ਹ ਸਮੇਂ ਤੇ ਬਹੁਤ ਕੰਮ ਕਰ ਰਹੇ ਨੇ ਸਾਇੰਟਿਸਟ। ਮੈਂ ਇੱਕ ਦਿਨ ਕਿਹਾ ਸੀ ਇੰਨਾ ਕੰਮ ਹੋ ਰਿਹਾ ਵੀ ਸਮੇਂ ਬਾਰੇ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ, ਪਰ ਗੁਰੂ ਸਾਹਿਬ ਨੇ ਇੱਕ ਸ਼ਬਦ ਵਰਤਿਆ ਹੈ, ਇੱਕ ਕਿਤਾਬ ਹੈ ਦਾ ਬਰੀਫ ਹਿਸਟਰੀ ਆਫ ਟਾਈਮ, ਸਮੇਂ ਦਾ ਸੰਖੇਪ ਦਾ ਇਤਿਹਾਸ। ਪਰ ਆ ਜਿਹੜਾ ਜੁਗਾਦ ਹੈ ਉਹ ਸਮੇਂ ਵਿੱਚ ਨਹੀਂ ਆਉਂਦਾ, ਉਹ ਯੁੱਗਾਂ ਤੋਂ ਵੀ ਪਹਿਲਾਂ ਸੀ। ਅੱਗੇ ਗੁਰੂ ਜੀ ਕਹਿੰਦੇ ਨੇ ਅਜੈ ਹੈ। ਮੇਰੀ ਫਿਰ ਬੇਨਤੀ, ਇਹਨੂੰ ਹੈ ਜ਼ਰੂਰ ਬੋਲਣਾ ਹੈ, ਕਿਉਂਕਿ ਸਿੱਧਾ ਵਾਹਿਗੁਰੂ ਜੀ ਨੂੰ ਬਿਠਾ ਕੇ ਸੰਬੋਧਨ ਜਿਵੇਂ ਕੀਤਾ ਗਿਆ ਹੈ।
ਅਜੈ ਲਫ਼ਜ਼ ਹੈ ਜੈ, ਇਹ ਇਹ ਜੇ ਉਸ ਤਰ੍ਹਾਂ ਲਿਖੀਏ ਨਾ ਜੀ, ਜੱਜਾ ਤੇ ਯਈਆ, ਜੈ, ਜਿਵੇਂ ਕਹਿੰਦੇ ਤੇਰੀ ਜੈ ਜੈਕਾਰ। ਇੱਥੇ ਅਜੈ ਦਾ ਅਰਥ ਹੈ ਜਿਸ ਨੂੰ ਕੋਈ ਜਿੱਤ ਨਹੀਂ ਸਕਦਾ। ਅਜੈ ਹੈ, ਆਪ ਜੀ ਨੂੰ ਕਿਸੇ ਜਿੱਤ ਨਹੀਂ ਸਕਣਾ। ਅੱਗੇ ਹੈ ਜੀ ਮਹਾਰਾਜ ਨੇ ਸ਼ਬਦ ਵਰਤਿਆ ਹੈ ਅਭੈ ਹੈ। ਇੱਥੇ ਵੈਸੇ ਪਾਠ ਦੋ ਤਰ੍ਹਾਂ ਨਾਲ ਜੀ, ਕਈਆਂ ਥਾਵਾਂ ਤੇ ਅਭੈ ਹੈ, ਪਰ ਅਸਲ 'ਚ ਪਾਠ ਅਬੈ ਹੈ ਬੱਬੇ ਨਾਲ। ਜੇ ਭੱਬੇ ਨਾਲ ਪਾਠ ਕਰਾਂਗੇ ਅਭੈ ਹੈ, ਇਹਦਾ ਅਰਥ ਹੋ ਜਾਏਗਾ ਕਿ ਵਾਹਿਗੁਰੂ ਜੀ ਭੈ ਤੋਂ ਰਹਿਤ ਨੇ। ਇੱਥੇ ਬੈ, ਬੈ ਦਾ ਅਰਥ ਇਹ ਇੱਕ ਤਾਂ ਪੰਜਾਬੀ ਵਾਲਾ ਨਾ, ਇਹ ਤਿੰਨ ਇਹ ਬਾਣੀ ਚ ਆਉਂਦਾ, ਇਹ ਤਨ ਵੇਚੀ ਬੈ ਕਰੀ। ਇੱਥੇ ਬੈ ਦਾ ਅਰਥ ਹੈ ਨਾਸ। ਅਭੈ ਹੈ, ਵਾਹਿਗੁਰੂ ਜੀ ਤੁਸੀਂ ਨਾਸ ਰਹਿਤ ਹੋ। ਅੱਗੇ ਗੁਰੂ ਜੀ ਕਹਿ ਰਹੇ ਨੇ ਅਭੂਤ ਹੈ। ਇਹ ਬੜੀ ਵਾਰੀ ਪਾਠ ਆਇਆ ਜੀ ਅਭੂਤ jaap sahib ਚ। ਭੂਤ ਦਾ ਲਫ਼ਜ਼ੀ ਅਰਥ ਹੈ ਤਤ, ਜਿਵੇਂ ਆ ਪੌਣ ਪਾਣੀ ਬਸੰਤਰ ਅਸੀਂ ਕਹਿੰਦੇ ਹਾਂ। ਪਰਮਾਤਮਾ ਜੀ ਤੁਹਾਡੀ ਵਜੂਦ ਤੱਤਾਂ ਨਾਲ ਨਹੀਂ, ਤੁਸੀਂ ਤੱਤਾਂ ਦੇ ਪੈਦਾ ਕਰਨ ਵਾਲੇ ਹੋ। ਹਜ਼ੂਰ ਕਹਿ ਰਹੇ ਨੇ ਅਭੂਤ ਹੈ, ਤੁਸੀਂ ਤੱਤਾਂ ਤੋਂ ਰਹਿਤ ਹੋ। ਅਧੂਤ ਹੈ, ਬੇਨਤੀ ਹੈ ਜੀ ਇੱਥੇ ਜਿਹੜਾ ਸ਼ਬਦ ਧੂ ਹੈ, ਅਸੀਂ ਪੰਜਾਬੀ 'ਚ ਮੈਂ ਇੱਕ ਦਿਨ ਕਿਹਾ ਸੀ, ਇਹ ਵੀ ਸ਼ਬਦ ਬੜੀ ਵਾਰੀ ਆਇਆ jaap sahib 'ਚ। ਉਂਝ ਗੁਰਮੁਖੋ ਜੇ ਅਰਥ ਚੇਤੇ ਕਰਨੇ ਹੋਣ ਨਾ, ਇੱਕ ਨੋਟਬੁੱਕ ਬਣਾਈਏ, ਜਿਹੜੇ ਸ਼ਬਦ ਵਾਰ-ਵਾਰ ਰਿਪੀਟ ਹੁੰਦੇ ਨੇ ਨਾ, ਉਹਨਾਂ ਨੂੰ ਨੋਟ ਕਰ ਲਈਏ ਤੇ ਥੋੜੇ ਜਿਹੇ ਅਰਥ ਚੇਤੇ ਕਰਨ ਲੱਗ ਪਓ, ਵਾ ਸ਼ਬਦ ਵਾਰ-ਵਾਰ ਉਹੀ ਆ ਰਹੇ ਨੇ। ਕੁਝ ਪਰਸ਼ੀਅਨ ਦੇ ਅਰਬੀ ਦੇ ਸ਼ਬਦ ਨੇ, ਉਹ ਆਪਾਂ ਨਾਲ ਨਾਲ ਕਲੀਅਰ ਕਰੀ ਜਾ ਰਹੇ ਹਾਂ। ਇਹ ਸ਼ਬਦ ਜਿਹੜਾ ਅਧੂਤ ਹੈ, ਇਹ ਸ਼ਬਦ ਹੈ ਐੜਾ ਜਮਾ ਧੂਤ, ਇਹ ਅਵਧੂਤ ਨਹੀਂ। ਧੂ ਦਾ ਅਰਥ ਹੈ ਹਿਲਾਣਾ। ਮੈਨੂੰ ਇੰਜ ਲੱਗਦਾ ਜਿਹੜਾ ਇਹ ਸ਼ਬਦ ਨਹੀਂ ਵਰਤਦੇ, ਇਹਦੀ ਖਿੱਚ ਧੂ ਹੋਈ, ਧੂਣਾ, ਖਿੱਚ ਕੇ ਲਿਜਾਣਾ। ਅਧੂਤ ਹੈ ਕਿ ਮੇਰਾ ਵਾਹਿਗੁਰੂ ਜਿਹੜਾ ਹੈ ਸੱਚੀ ਇਹ ਜੀ ਉਹ ਉਹ ਅਧੂਤ ਹੈ, ਉਹਨੂੰ ਕੋਈ ਹਿਲਾ ਨਹੀਂ ਸਕਦਾ। ਇਹਦੇ ਅਰਥ ਇਹ ਵੀ ਕੀਤੇ ਨੇ, ਧੂ ਦਾ ਅਰਥ ਹੁੰਦਾ ਕੰਬਾ ਦੇਣਾ। ਮਹਾਰਾਜ ਕਹਿੰਦੇ ਆ ਵਾਹਿਗੁਰੂ ਨੂੰ ਕੋਈ ਕੰਬਾ ਕਾਂਬਾ ਨਹੀਂ ਛਿੜ ਸਕਦਾ। ਅੱਗੇ ਬਚਨ ਹੈ ਜੀ ਅਧੂਤ ਦਾ ਅਰਥ ਅਚਲ। ਅਨਾਸ ਹੈ, ਆਪ ਜੀ ਦਾ ਕਦੀ ਖਾਤਮਾ ਨਹੀਂ ਹੋਣਾ। ਅਨਾਸ, ਨਾਸ ਤੋਂ ਰਹਿਤ, ਜਿਹਨੇ ਕਦੀ ਖਤਮ ਨਾ। ਉਦਾਸ ਹੈ, ਉਦਾਸ ਦਾ ਅਰਥ ਹੈ ਉਪਰਾਮ ਹੈ, ਆਪ ਜੀ ਚਿੰਤਾ ਤੋਂ ਰਹਿਤ ਹੋ। ਪਤਾ ਨਹੀਂ ਕਿੰਨੀ ਕੁ ਰੋਜ਼ ਦੁਨੀਆ ਜੰਮਦੀ ਏ, ਕਿੰਨੇ ਮਰਦੇ ਨੇ, ਕਿੰਨੇ ਡੁੱਬਦੇ ਨੇ, ਸੱਚੀ ਮੁੱਚੀ ਤੁਹਾਡੇ ਉੱਤੇ ਕੋਈ ਅਸਰ ਨਹੀਂ। ਤੁਸੀਂ ਉਦਾਸ ਹੈ ਦਾ ਅਰਥ ਢਹਿੰਦੀ ਕਲਾ ਵਾਲਾ ਨਹੀਂ, ਉਪਰਾਮ ਹੋ ਤੁਸੀਂ। ਅੱਗੇ ਮਹਾਰਾਜ ਕਹਿੰਦੇ ਅਧੰਦ ਹੈ, ਧੰਦ ਦਾ ਅਰਥ ਹੈ ਝੰਬੇਲਾ, ਤੁਸੀਂ ਧੰਦਿਆਂ ਤੋਂ ਝੰਬੇਲਿਆਂ ਤੋਂ ਬਿਨਾਂ ਹੋ। ਗੁਰੂ ਜੀ ਕਹਿੰਦੇ ਨੇ ਅਬੰਧ ਹੈ, ਬੰਦ ਦਾ ਅਰਥ ਹੈ ਬੰਧਨ, ਅਬੰਧ ਦਾ ਅਰਥ ਹੈ ਜਿਹੜੇ ਬੰਧਨਾਂ ਤੋਂ ਆਜ਼ਾਦ ਨੇ।
ਅਭਗਤ ਹੈ, ਇੱਥੇ ਜਿਹੜਾ ਸ਼ਬਦ ਹੈ ਨਾ ਅਭਗਤ, ਉਂਝ ਵੈਸੇ ਬਾਣੀ ਸ਼ਬਦ ਭਗਤ ਹੁੰਦਾ ਜੀ ਗੁਰਮੁਖੋ, ਭਗਤ ਸ਼ਬਦ ਸੰਸਕ੍ਰਿਤ ਦੀ ਭਜ ਧਾਤੂ ਤੋਂ ਬਣਿਆ, ਜਿਹਦਾ ਅਰਥ ਹੈ ਕਿ ਭਜਣਾ, ਸੇਵ ਕਰਨੀ। ਗੁਰਬਾਣੀ ਚ ਤਿੰਨ ਰੂਪਾਂ ਚ ਆਇਆ ਭਗਤ: ਭੱਬੇ ਗੱਗਾ ਤੱਤਾ ਮੁਕਤਾ, ਭੱਬਾ ਗੱਗਾ ਤੱਤੇ ਸਿਹਾਰੀ, ਭੱਬਾ ਗੱਗਾ ਤੱਤੇ ਔਂਕੜ। ਮੈਂ ਥੋੜਾ ਤਾਂ ਇਹ ਕਰਨ ਲੱਗਾ ਕਿਉਂਕਿ ਇੱਥੇ ਸ਼ਬਦ ਅਭਗਤ ਆਇਆ ਹੈ ਨਾ। ਜਿੱਥੇ ਬਾਣੀ ਪੂਰੀ ਚ, ਪੂਰੇ ਗੁਰੂ ਗ੍ਰੰਥ ਸਾਹਿਬ, ਜਿੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ, ਉਹਦੇ ਅੱਖਾਂ ਮੀਟ ਕੇ ਅਰਥ ਕਰੋ ਭਗਤੀ। ਬੜੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ, ਉੱਥੇ ਸਿਹਾਰੀ ਲੱਗੀ ਹੈ। ਤੇਰੇ ਭਗਤ ਤੇਰੇ ਭਗਤ, ਜਿੱਥੇ ਭਗਤ ਦਾ ਤੱਤਾ ਮੁਕਤਾ ਹੈ, ਇਹਦਾ ਅਰਥ ਬਹੁਤ ਭਗਤ, ਜਿੱਥੇ ਔਂਕੜ ਹੈ ਇੱਕ ਭਗਤ। ਪਰ ਇਹ ਜਿਹੜਾ ਸ਼ਬਦ ਹੈ ਨਾ ਭਗਤ, ਅਭਗਤ, ਇਹ ਉਹ ਨਾ ਤਾਂ ਇਹ ਭਗਤੀ ਹੈ, ਨਾ ਇਹ ਭਗਤੀ ਕਰਨ ਵਾਲਾ। ਇੱਥੇ ਭਗਤ ਦਾ ਅਰਥ ਹੈ, ਅਭਗਤ ਦਾ ਅਰਥ ਹੈ ਨਿਰਮੋਹ। ਸੱਚ ਇਹ ਵੀ ਜਿਹਨੂੰ ਕਿਸੇ ਦਾ ਕੋਈ ਮੋਹ ਹੈ ਹੀ ਨਹੀਂ, ਜਿਹਨੂੰ ਉਦਾਸ ਕਿਹਾ ਹੈ। ਅੱਗੇ ਹੈ ਜੀ ਬਿਰਕਤ ਹੈ। ਬਿਰਕਤ ਦਾ ਲਫ਼ਜ਼ੀ ਅਰਥ ਹੈ ਜਿਹੜਾ ਸੰਸਾਰ ਦੇ ਪਦਾਰਥਾਂ ਦੀ ਖਿੱਚ ਤੋਂ ਉੱਪਰ ਉੱਠ ਗਿਆ ਹੈ, ਕੋਈ ਮੋਹ ਨਹੀਂ, ਕੋਈ ਕਿਸੇ ਕਿਸਮ ਦੀ ਖਿੱਚ ਨਹੀਂ। ਅਨਾਸ ਹੈ, ਇਹ ਆਪਾਂ ਕਰ ਚੁੱਕੇ ਹਾਂ, ਨਾਸ ਤੋਂ ਰਹਿਤ ਹੈ। ਪ੍ਰਕਾਸ਼ ਹੈ, ਤੁਸੀਂ ਚਾਨਣ ਸਰੂਪ ਹੋ। ਇਹਦਾ ਮਤਲਬ ਕਿ ਆਪ ਉੱਤੇ ਮੋਹ, ਭਰਮ, ਅਗਿਆਨਤਾ ਦੇ ਹਨੇਰੇ ਦਾ ਕੋਈ ਅਸਰ ਨਹੀਂ ਹੁੰਦਾ। ਅੱਗੇ ਜੀ ਨਚਿੰਤ ਹੈ, ਇਹ ਪੰਜਾਬੀ ਸੀ ਵਰਤਿਆ, ਤੂੰ ਨਿਚਿੰਤ ਹੋ ਬਸ। ਇਹ ਦੋ ਸ਼ਬਦ ਨੇ। ਅਸਲ ਚ ਸੰਸਕ੍ਰਿਤ ਦਾ ਸ਼ਬਦ ਹੈ ਨਸ਼ਚਿੰਤ, ਮਹਾਰਾਜ ਨੇ ਸ਼ਬਦ ਵਰਤਿਆ, ਬਣਾ ਦਿੱਤਾ ਜੀ ਨਚਿੰਤ। ਨਚਿੰਤ ਦਾ ਲਫ਼ਜ਼ੀ ਅਰਥ ਹੈ ਚਿੰਤਾ ਤੋਂ ਰਹਿਤ, ਵਾਹਿਗੁਰੂ ਨੂੰ ਕੋਈ ਚਿੰਤਾ ਨਹੀਂ। ਅੱਗੇ ਸ਼ਬਦ ਜੀ ਸੁਨਿੰਤ ਹੈ, ਇਹ ਇਹ ਤਾਲ ਪੂਰਾ ਕੀਤਾ ਜੀ, ਇਹਦਾ ਮਾਤਰਾ ਪੂਰੀ ਕੀਤੀ ਹੈ। ਉਂਝ ਸ਼ਬਦ ਹੈ ਸੁਨਿਤ ਹੈ, ਇੱਥੇ ਪਾਠ ਅਸੀਂ ਸੁਨਿੰਤ ਹੀ ਪੜ੍ਹਨਾ ਹੈ। ਨਚਿੰਤ ਦਾ ਤੇ ਅਰਥ ਹੋ ਗਿਆ ਚਿੰਤਾ ਤੋਂ ਰਹਿਤ, ਤੇ ਜਿਹੜਾ ਸ਼ਬਦ ਸੁਨਿੰਤ ਵਰਤਿਆ ਹੈ ਇਹਦਾ ਅਰਥ ਵੈਸੇ ਹੈ, ਸੁਨਿਤ ਦਾ ਲਫ਼ਜ਼ੀ ਅਰਥ ਹੈ ਸਦਾ ਕਾਇਮ ਰਹਿਣ ਵਾਲਾ, ਜਿਹਨੇ ਸਦਾ ਰਹਿਣਾ ਹੈ। ਹਜ਼ੂਰ ਸੱਚੇ ਪਾਤਸ਼ਾਹ ਅੱਗੇ ਕਹਿ ਰਹੇ ਆ ਅਲੇਖ ਹੈ। ਅਲੇਖ ਦਾ ਜਿਵੇਂ ਆਪਾਂ ਲੇਖ ਪੜ੍ਹਿਆ ਨਾ, ਇਹ ਉਹੀ ਸ਼ਬਦ ਹੈ। ਅਲੇਖ ਹੈ, ਤੁਹਾਡਾ ਕਿਸੇ ਨੇ ਸਕੈਚ ਚਿੱਤਰ ਨਹੀਂ ਬਣਾ ਸਕਣਾ। ਅਦੇਖ ਹੈ, ਤੇ ਤੁਹਾਨੂੰ ਇਹਨਾਂ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ। ਵੇਖਦੇ ਨੇ ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਸੰਦੋ ਮਾ ਪਿਰੀ, ਕਿਉਂਕਿ ਬਾਣੀ ਦੇ ਵਿੱਚ ਬੜੇ ਦਰਸ਼ਨ ਸ਼ਬਦ ਹੁੰਦੇ ਨੇ। ਅੱਗੇ ਫਿਰ ਆ ਗਿਆ ਜੀ ਅਲੇਖ ਹੈ, ਰਿਪੀਟ ਹੋ ਗਿਆ, ਆਪ ਜੀ ਦਾ ਕੋਈ ਮੂਰਤ ਚਿੱਤਰ ਨਹੀਂ। ਅਭੇਖ ਹੈ, ਆਪ ਜੀ ਦਾ ਕੋਈ ਭੇਖ ਨਹੀਂ। ਅਗਲਾ ਸ਼ਬਦ ਹੈ ਅਟਾਹਾ, ਫਿਰ ਬੇਨਤੀ ਹੈ ਢੱਡੇ ਕੰਨਾ ਹਾ ਬੋਲਣਾ ਅਟਾਹਾ।
ਢਾਣਾ, ਇਹਦਾ ਅਰਥ ਹੈ ਡੇਗਣਾ। ਵਾਹਿਗੁਰੂ ਜੀ, ਇੱਥੇ ਹਰ ਬੰਦਾ ਇੱਕ ਦੂਜੇ ਨੂੰ ਠਿੱਬੀਆਂ ਲਾ ਕੇ ਡੇਗਦਾ, ਤੈਨੂੰ ਕੋਈ ਨਹੀਂ ਜੰਮਿਆ ਡੇਗ ਸਕੇ, ਤੁਹਾਨੂੰ ਕੋਈ ਡੇਗ ਨਹੀਂ ਸਕਦਾ। ਅਗਾਹ ਹੈ, ਫਿਰ ਬੇਨਤੀ ਅਗਾਹ, ਅਗਾਹ ਦਾ ਅਰਥ ਹੈ ਇਹ ਐੜਾ ਗੇਤਰ ਜੀ, ਗਾਹ ਦਾ ਅਰਥ ਹੁੰਦਾ ਹੈ ਪਹੁੰਚ ਕਰ ਲੈਣੀ। ਜਿਵੇਂ ਸੁਣਿਆ ਸਰਾਂ ਗੁਣਾ ਕੇ ਗਾਹ, ਇਹਦਾ ਅਰਥ ਹੈ ਪਹੁੰਚ ਹੋ ਗਈ। ਅਗਾਹ ਦਾ ਅਰਥ ਹੈ ਜਿਹਦਾ ਡੂੰਘਾਪਨ ਲੱਭਦਾ ਹੀ ਕੋਈ ਨਹੀਂ, ਜਿਹਦੇ ਤੱਕ ਸਾਡੀ ਪਹੁੰਚ ਨਹੀਂ। ਅੱਗੇ ਗੁਰੂ ਜੀ ਕਹਿੰਦੇ ਅਸੰਭ ਹੈ, ਫਿਰ ਬੇਨਤੀ ਸੁਣਿਓ, ਅਸੰਭ ਹੈ। ਉਂਝ ਮੈਂ ਆਪ ਨੂੰ ਬੇਨਤੀ ਕਰਾਂਗਾ, ਕਿਉਂਕਿ ਬਹੁਤ ਸਮਾਂ ਪਿੱਛੇ ਗੁਰੂ ਸਾਹਿਬ ਦੀ ਇਸ ਰਚਨਾ ਬਾਰੇ ਬਹੁਤ ਕੁਝ ਹੋਇਆ, ਤੁਸੀਂ ਸਭ ਨੂੰ ਪਤਾ ਸੰਗਤ ਜੀ ਥੋੜਾ ਬਹੁਤਾ ਸੰਬੰਧ ਰੱਖਦੇ। ਗੁਰੂ ਗੋਬਿੰਦ ਸਿੰਘ ਦੀ ਵੋਕੈਬਲਰੀ ਦੇ ਅਰਥ ਉਹਨਾਂ ਦੀ ਬਾਣੀ ਵਿੱਚੋਂ ਹੀ ਲੱਭੀਏ, ਉਹਨਾਂ ਦੀ ਬਚਿੱਤਰ ਘਟਨਾ ਰਚਨਾਵਾਂ ਨੇ ਜੀ ਉਹਨਾਂ ਦੀਆਂ। ਹੁਣ ਸ਼ਬਦ ਆਇਆ ਅਸੰਭ ਹੈ। ਆਪ ਜੀ ਨੂੰ ਪਤਾ ਇੱਕ ਸ਼ਬਦ ਹੈ ਹਿੰਦੀ ਚ ਸੰਭਵ, ਅਸੰਭ ਹੈ, ਅਸੰਭਵ ਪਾਰ ਬ੍ਰਹਮ ਪਰਮੇਸ਼ਵਰ, ਇਹਨੂੰ ਹਿੰਦੀ ਚ ਵੈਸੇ ਅਸੰਭਵ ਹੈ ਕਹਿ ਸਕਨੇ ਆ। ਇਹਦਾ ਅਰਥ ਹੈ ਜਿਹੜਾ ਬੰਦੇ ਦੀ ਵਿਚਾਰ ਵਿੱਚ ਆ ਹੀ ਨਹੀਂ ਸਕਦਾ। ਅਸੰਭਵ ਦਾ ਅਰਥ ਵੈਸੇ ਲਫ਼ਜ਼ੀ ਅਰਥ ਹੁੰਦਾ ਜਿਹੜਾ ਮੁਸ਼ਕਲ ਹੋਵੇ, ਨਾ ਮੁਮਕਿਨ। ਅੱਗੇ ਮਹਾਰਾਜ ਕਹਿੰਦੇ ਨੇ ਅਸੰਭ ਹੈ ਅਗੰਭ ਹੈ। ਅਗੰਭ ਇਹਦਾ ਲਫ਼ਜ਼ੀ ਅਰਥ ਹੈ ਜਿਹੜਾ ਗਮਤਾ ਤੋਂ ਦੂਰ ਹੈ, ਜਿਹਦੇ ਤੱਕ ਸਾਡੀ ਪਹੁੰਚ ਹੀ ਕੋਈ ਨਹੀਂ ਜੀ। ਅਗੰਭ ਹੈ। ਅਨੀਲ ਹੈ, ਮੈਂ ਉਸ ਦਿਨ ਕੀਤਾ ਸੀ ਅਰਥ, ਅਨੀਲ ਦੇ ਬਹੁਤ ਅਰਥ ਨੇ। ਇੱਕ ਸਾਡੇ ਗੁਰਮੁਖਾਂ ਅਨੀਲ ਦੇ ਅਰਥ ਕੀਤੇ ਨੇ ਜੀ ਸ਼ੁੱਧ, ਆਦ ਅਨੀਲ ਅਨਾਦ ਅਨਾਥ। ਇੱਕ ਨਿਲ ਦਾ ਸ਼ਬਦ ਹੁੰਦਾ ਹਵਾ, ਅਨਿਲ ਬੇੜਾ ਹੋ ਖੇਵ ਨਾ ਸਾਕੋ, ਇਹਦਾ ਅਰਥ ਹੈ ਹਵਾ। ਅਨੀਲ ਦਾ ਅਰਥ ਕੀਤਾ ਗਿਆ ਹੈ ਕਿ ਪ੍ਰਮਾਤਮਾ ਜੀ ਤੁਸੀਂ ਸਵਾਸਾਂ ਨਾਲ ਨਹੀਂ ਚੱਲਦੇ, ਹਵਾ ਤੋਂ ਰਹਿਤ ਹੋ, ਕੋਈ ਪ੍ਰਾਣਾਂ ਦੀ ਲੋੜ ਨਹੀਂ। ਅਨਾਦ ਹੈ, ਆਪ ਜੀ ਦਾ ਅੰਨ ਆਦ ਕਿਸੇ ਨੇ ਮੁੱਢ ਨਹੀਂ ਲੱਭਿਆ। ਫਿਰ ਸ਼ਬਦ ਆ ਗਿਆ ਜੀ ਅਨਿਤ ਹੈ। ਫਿਰ ਬੇਨਤੀ ਅਨਿਤ ਹੈ, ਜੋ ਨਿਤ ਦਿਸਣ ਵਾਲੇ ਪਦਾਰਥਾਂ ਵਰਗਾ ਨਹੀਂ। ਫਿਰ ਸੁਣਿਓ, ਨਿਤ ਦਾ ਅਰਥ ਜਿਹੜਾ ਰੋਜ਼ ਰਹੇ, ਅਨਿਤ ਦਾ ਅਰਥ ਜਿਹੜਾ ਨਾ ਹੋਵੇ। ਗੁਰੂ ਸਾਹਿਬ ਨੇ ਇੱਕ ਸ਼ਬਦ ਵਰਤਿਆ ਦੇਹ ਅਨਿਤ ਨਾ ਨਿਤ ਰਹੈ। ਅਨਿਤ ਦਾ ਅਰਥ ਜਿੰਨੇ ਰੋਜ਼ ਨਹੀਂ ਰਹਿਣਾ, ਇਹਦਾ ਮਤਲਬ ਤੁਸੀਂ ਰੋਜ਼ ਦਿਸਣ ਵਾਲੇ ਪਦਾਰਥਾਂ ਦੀ ਤਰ੍ਹਾਂ ਨਹੀਂ। ਅਨਿਤ ਮਤਲਬ ਸਮੇਂ ਤੋਂ ਬਾਹਰ ਹੋ। ਅੱਗੇ ਹੈ ਸੁਨਿਤ ਹੈ। ਹੁਣ ਜਦੋਂ ਆਪਾਂ ਪਿੱਛੇ ਪੜਿਆ ਸੀ ਨਾ ਨਚਿੰਤ ਹੈ ਸੁਨਿੰਤ ਹੈ, ਹੁਣ ਉੱਥੇ ਫਿਰ ਮਹਾਰਾਜ ਨੇ ਪੂਰਾ ਦੂਜਾ ਸ਼ਬਦ ਵਰਤ ਲਿਆ ਸੁਨਿਤ ਹੈ। ਇੱਕ ਪਾਸੇ ਕਿਹਾ ਤੁਸੀਂ ਅਨਿਤ ਹੋ ਤੇ ਸੁਨਿਤ ਦਾ ਅਰਥ ਹੈ ਸਦਾ ਕਾਇਮ ਰਹਿਣ ਵਾਲੇ ਹੋ। ਆਜ਼ਾਦ ਆਜ਼ਾਦ ਹੈ, ਇਹਦਾ ਅਰਥ ਹੈ ਆਪ ਜਨਮ ਵਿੱਚ ਨਹੀਂ ਆਉਂਦੇ। ਤੇ ਅਗਲਾ ਸ਼ਬਦ ਹੈ ਆਜ਼ਾਦ ਹੈ।
ਇਹਦਾ ਅਰਥ ਦੂਜਾ ਆਜ਼ਾਦ ਨਹੀਂ ਕਰਨਾ ਮੁਕਤੀ ਵਾਲਾ। ਇੱਥੇ ਅੱਜ ਦਾ ਅਰਥ ਹੋ ਗਿਆ ਜਨਮ ਅਜਨਮਾ, ਆਦ ਦਾ ਅਰਥ ਹੈ ਮੁੱਢ, ਅੱਜ ਅੱਜ ਆਦ, ਇਹਦਾ ਅਰਥ ਹੈ ਕਿ ਪਾਰ ਬ੍ਰਹਮ ਖੁਦ ਜਨਮ ਤੋਂ ਰਹਿਤ ਹੈ, ਆਪ ਤਾਂ ਅੱਜ ਹੈ। ਬੜੀ ਬੜੇ ਕਮਾਲ ਦਾ ਸ਼ਬਦ ਜੇ, ਐੜਾ ਤੇ ਜੱਜਾ, ਐੜਾ ਅਗੇਤਰ ਨਾ ਵਾਚਕ ਤੇ ਜੱਜਾ ਜਨਮ, ਅੱਜ ਇਹਦਾ ਅਰਥ ਹੋ ਗਿਆ ਜਨਮ ਤੋਂ ਰਹਿਤ, ਅੱਗੇ ਆ ਗਿਆ ਆਦ। ਇਸ ਤਰ੍ਹਾਂ ਪਾਠ ਜੇ ਇਹਦਾ ਸੰਧੀ ਛੇਦ ਮੈਂ ਕਰਾਂਗਾ, ਮੈਂ ਵਾਹਿਗੁਰੂ ਅਰਥ ਕਰ ਰਹੀ ਕਰ ਲਿਆ, ਬਾਣੀ ਨਹੀਂ ਬਦਲਣੀ। ਐੜਾ ਜੱਜਾ ਅਜਨਮ, ਐੜਾ ਜਿਹੜਾ ਵਰਤ ਰਹੇ ਆ, ਤੇ ਆਦ ਮੁੱਢ, ਇਹਦਾ ਅਰਥ ਹੋ ਗਿਆ ਆਜ਼ਾਦ ਹੈ, ਆਪਣਾ ਤੇਰਾ ਜਨਮ ਕੋਈ ਨਹੀਂ, ਤੇ ਜਿੰਨਿਆਂ ਦਾ ਜਨਮ ਹੋਇਆ ਸਾਰਿਆਂ ਦਾ ਮੁੱਢ ਤੂੰ ਹੈ, ਸਭ ਦਾ ਮੂਲ ਤੁਸੀਂ ਹੋ। ਅੱਗੇ ਆ ਗਏ ਜੀ ਚਰਪਟ ਛੰਦ ਤੁਐ ਪ੍ਰਸਾਦ। ਚਰਪਟ ਛੰਦ ਸਤਿਗੁਰੂ ਕਹਿਣ ਲੱਗਿਆ ਤੁਹਾਡੀ ਕਿਰਪਾ ਨਾਲ ਵਾਹਿਗੁਰੂ ਜੀ ਸਰਬੰ ਹੰਤਾ, ਹੰਤ ਦਾ ਅਰਥ ਹੁੰਦਾ ਮਾਰਨਾ, ਸਭ ਨੂੰ ਮਾਰਨ ਵਾਲੇ ਵੀ ਤੁਸੀਂ ਹੋ। ਸਰਬੰ ਗੰਤਾ, ਗੰਤਾ ਦਾ ਅਰਥ ਹੁੰਦਾ ਗਮਤਾ, ਪਹੁੰਚ ਸਕਣਾ, ਸਾਰਿਆਂ ਤੱਕ ਤੁਹਾਡੀ ਪਹੁੰਚ ਹੈ। ਸਰਬੰ ਖਿਆਤਾ, ਵਾਹਿਗੁਰੂ ਜੀ ਸਾਰਿਆਂ ਵਿੱਚ ਸਾਰੀਆਂ ਥਾਵਾਂ ਤੇ ਤੇਰੀ ਮਸ਼ਹੂਰੀ ਹੈ, ਤੁਸੀਂ ਤੁਹਾਡੀ ਖਿਆਤੀ ਹੈ ਜਿਹਨੂੰ ਕਹਿੰਦੇ ਹਿੰਦੀ 'ਚ, ਮਸ਼ਹੂਰ ਹੋ ਤੁਸੀਂ। ਮਹਾਰਾਜ ਕਹਿੰਦੇ ਸਰਬੰ ਗਿਆਤਾ, ਗਿਆਤਾ ਦਾ ਅਰਥ ਹੈ ਦਿਲ ਦੀਆਂ ਜਾਣਨ ਵਾਲਾ, ਸਾਰੀਆਂ ਥਾਵਾਂ ਤੇ ਤੁਹਾਡੀ ਖਿਆਤੀ ਹੈ, ਮਸ਼ਹੂਰੀ ਹੈ, ਤੇ ਸਾਰਿਆਂ ਦੀ ਦਿਲ ਦੀ ਜਾਣਦੇ ਹੋ। ਸਰਬੰ ਹਰਤਾ, ਸਾਰਿਆਂ ਨੂੰ ਖਤਮ ਕਰਨ ਵਾਲੇ ਹੋ, ਹਰਤਾ ਦਾ ਅਰਥ ਹੈ ਨਾਸ ਕਰਨ ਵਾਲੇ, ਲੈ ਕਰਨ ਵਾਲੇ। ਸਰਬੰ ਕਰਤਾ, ਸਭ ਨੂੰ ਬਣਾਉਣ ਵਾਲੇ ਹੋ। ਸਰਬੰ ਪ੍ਰਾਣੰ, ਆ ਜਿੰਨੇ ਜੀਵ ਨੇ ਸਾਰਿਆਂ ਦੇ ਪ੍ਰਾਣ ਵੀ ਤੁਸੀਂ ਹੋ, ਜਿੰਦ ਜਾਨ ਵੀ ਤੁਸੀਂ ਹੋ। ਸਰਬੰ ਤਰਾਣੰ, ਤਰਾਣੰ ਦਾ ਅਰਥ ਮੈਂ ਕੱਲ ਵੀ ਕੀਤਾ ਸੀ, ਤਾਕਤ ਸੱਤਿਆ, ਪ੍ਰਾਣਾਂ ਵਿੱਚ ਸ਼ਕਤੀ ਭਰਨ ਵਾਲੇ ਵੀ ਤੁਸੀਂ ਹੋ। ਅੱਗੇ ਕਹਿੰਦੇ ਸਰਬੰ ਕਰਮੰ, ਵਾਹਿਗੁਰੂ ਜੀ ਆ ਜਿੰਨੇ ਜੀਵ ਕੰਮ ਪੈ ਕਰਦੇ ਨੇ ਇਹ ਸਾਰਿਆਂ ਕੰਮਾਂ ਵਿੱਚ ਤੂੰ ਹੀ ਤਾਂ ਵਰਤਣਾ ਪਿਆ। ਸਰਬੰ ਧਰਮੰ, ਵਾਹਿਗੁਰੂ ਜੀ ਹਰ ਜੀਵ ਜਿਹੜਾ ਕਰਮ ਕਰਦਾ ਹੈ, ਜਿਹੜੇ ਧਰਮ ਦੇ ਫਰਜ਼ ਅਦਾ ਕਰਦਾ ਹੈ, ਇਹ ਧਰਮਾਂ ਵਿੱਚ ਵੀ ਤੁਸੀਂ ਹੋ। ਸਰਬੰਗ ਜੁਗਤਾ, ਜੁਗਤ ਦਾ ਅਰਥ ਇੱਕ ਤਾਂ ਹੁੰਦਾ ਜੀਵਨ ਜੁਗਤ, ਇਹ ਜੁਗਤ ਦਾ ਲਫ਼ਜ਼ੀ ਅਰਥ ਕਰਾਂਗੇ ਜੀ ਮਿਲਿਆ ਹੋਇਆ, ਇੱਕ ਮਿਕ, ਤੁਸੀਂ ਸਾਰਿਆਂ ਵਿੱਚ ਮਿਲੇ ਵੀ ਹੋ ਤੇ ਸਰਬੰਗ ਮੁਕਤਾ, ਸੱਚ ਇਹ ਵੀ ਸਭ ਤੋਂ ਵੱਖਰੇ ਵੀ ਹੋ।